ਸਰਕਾਰ ਵਪਾਰ ਮਿਲਣੀ ਨਾਂ ਦੇ ਇਸ ਆਪਣੇ ਆਪ 'ਚ ਇੱਕ ਅਲੱਗ ਕਿਸਮ ਦੇ ਫੰਕਸ਼ਨ ਦੇ ਵਿੱਚ ਤੁਸੀਂ ਛੋਟੇ ਵੱਡੇ ਹਰ ਕਿਸਮ ਦੇ ਵਪਾਰ ਨਾਲ ਸੰਬੰਧਿਤ ਆਪਣੇ ਸੁਝਾਅ, ਸ਼ਿਕਾਇਤਾਂ, ਮੰਗਾਂ ਲੈ ਕੇ ਆਏ ਹੋ।
ਲਾਈਟ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਆ ਜੀ।
ਤੁਸੀਂ ਸਾਰਾ ਏਰੀਆ ਜਿੱਥੇ ਕੱਟ ਲੱਗਦਾ ਉਹ ਲਿਖ ਕੇ ਦਿਓ, ਇੱਥੇ ਅਫਸਰ ਬੈਠੇ ਨੇ, ਅੱਜ ਹੀ ਫੈਸਲਾ ਹੋਊਗਾ।
ਪਾਰਟਿਕੂਲਰ ਏਰੀਆ
ਮੰਡੀ ਸਾਡੇ ਮੁਕੇਰੀਆਂ ਦੀ, ਮੈਂ ਤੁਹਾਨੂੰ ਪੁਰਜ਼ੋਰ ਅਪੀਲ ਕਰਾਂਗਾ, ਇਹਦੀ ਜ਼ਰੂਰਤ ਹੈ ਦਾਣਾ ਮੰਡੀ ਦੀ ਔਰ ਸਬਜ਼ੀ ਮੰਡੀ ਇਸ ਉੱਤੇ ਜਗ੍ਹਾ ਲੈ ਕੇ ਉੱਥੇ ਬਣਾਈ ਜਾਵੇ।
ਅਸੀਂ ਪਲਾਨ ਕਰ ਰਹੇ ਹਾਂ, ਅਗਲੀ ਪਲੈਨਿੰਗ ਦੇ ਵਿੱਚ ਤੁਹਾਡੀ ਮੰਡੀ ਵੀ ਜਿਹੜੀ ਹੈ ਉਹ ਬਕਾਇਦਾ ਤੌਰ ਤੇ ਬਾਹਰ ਵੀ ਲੈ ਕੇ ਜਾਵਾਂਗੇ ਤੇ ਸ਼ਾਨਦਾਰ ਉੱਥੇ ਫੈਸਿਲਿਟੀਆਂ ਵੀ ਬਣਾਵਾਂਗੇ। ਉਹ ਨਹੀਂ ਕਿ ਕੱਲਾ ਇੱਟਾਂ ਲਾਤੀਆਂ ਤੇ ਮੰਡੀ ਬਣ ਗਈ।
ਮੈਂ ਮਾਸਟਰ ਸੇਵਾ ਸਿੰਘ, ਕੌਂਸਲਰ ਮੁਕੇਰੀਆਂ। ਮਾਨ ਸਾਹਿਬ ਜੀ, ਤੁਸੀਂ ਸਾਡੇ ਤੇ ਬਹੁਤ ਅਹਿਸਾਨ ਕੀਤਾ ਕਿ ਸਾਡੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਸਰਕਾਰ ਵਪਾਰ ਮਿਲਣੀ ਕਰਵਾ ਕੇ ਸਾਨੂੰ ਪੰਜਾਬ ਦੇ ਨਕਸ਼ੇ ਤੇ ਜ਼ਾਹਰ ਕਰ ਦਿੱਤਾ। ਇਹਦਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਲੋਕ ਕਹਿੰਦੇ ਨੇ ਕਿ ਇਸ ਤਰ੍ਹਾਂ ਦਾ ਚੀਫ ਮਿਨਿਸਟਰ ਅਸੀਂ ਕਦੀ ਨਹੀਂ ਦੇਖਿਆ। ਚੀਫ ਮਿਨਿਸਟਰ ਆਉਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਮੁਕੇਰੀਆਂ ਦਾ ਹਲਕਾ ਕਿ ਗੁਰਦਾਸਪੁਰ ਜਹਾਜ਼ ਤੇ ਘੁੰਮ ਕੇ ਚਲੇ ਜਾਂਦੇ ਨੇ। ਸੋ ਮੈਂ ਸਮਝਣਾ ਇਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਨਾਲ ਸਾਰੀ ਕੈਬਨਿਟ ਲੈ ਕੇ ਜੁੜੇ ਰਹੋ ਤੇ ਪੰਜਾਬ ਤੁਹਾਡਾ ਹੀ ਹੈ, ਲੋਕੀ ਜੋ ਮਰਜ਼ੀ ਕਹੀ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਤੁਹਾਡੇ ਤੋਂ ਹੀ ਬਹੁਤ ਉਮੀਦ ਹੈ ਔਰ ਤੁਸੀਂ ਆਏ ਹੋ, ਸਾਨੂੰ ਖੁਸ਼ੀ ਘੱਟ ਜੇ, ਯਕੀਨ ਮੰਨਿਓ, ਤੇ ਹੈਰਾਨੀ ਜ਼ਿਆਦਾ ਜੇ ਕਿ ਚੀਫ ਮਿਨਿਸਟਰ ਵੀ ਇਸ ਤਰ੍ਹਾਂ ਆ ਕੇ ਇਹੋ ਜਿਹੇ ਬਾਰਡਰ ਏਰੀਆ 'ਚ ਬਹਿ ਕੇ ਲੋਕਾਂ ਨਾਲ ਗੱਲਾਂ ਕਰਦਾ।
ਜਦ ਦੋ ਸਾਲ ਤੋਂ, ਢਾਈ ਸਾਲ ਤੋਂ ਜਦੋਂ ਦੀ ਸਰਕਾਰ ਚਲਾ ਰਹੇ ਨੇ, ਇੰਨਾ ਹਾਰਡ ਵਰਕ ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ ਨਹੀਂ ਦੇਖਿਆ ਗਿਆ ਕਿਸੇ ਵੀ ਚੀਫ ਮਿਨਿਸਟਰ ਦੇ ਵਿੱਚ। ਇਹ ਮੈਂ ਇਸ ਲਈ ਨਹੀਂ ਕਹਿ ਰਿਹਾ ਕਿ ਮੈਂ ਮਾਨ ਸਾਹਿਬ ਮੇਰੇ ਸਾਹਮਣੇ ਬੈਠੇ ਆ, ਇਹ ਦਿਲੋਂ ਆਵਾਜ਼ ਆ ਤੇ ਸੱਚਮੁੱਚ ਸਾਰੇ ਦੇਸ਼ ਦੀ ਆਵਾਜ਼ ਆ।
ਭੱਠਾ ਯੂਨੀਅਨ ਵੱਲੋਂ ਤਿੰਨ ਫੁੱਟ ਤੱਕ ਅਸੀਂ ਜੋ ਆ ਮਿੱਟੀ ਪੁੱਟਦੇ ਆ ਤੇ ਮਸ਼ੀਨਰੀ ਰਾਹੀਂ ਤੋਂ ਪੁੱਟਦੇ ਆ ਔਰ ਦੋ ਏਕੜ ਦੀ ਉੱਥੇ ਵੀ ਪਰਮਿਸ਼ਨ ਆ। ਜੇਕਰ ਉਸ ਦੀ ਪਰਮਿਸ਼ਨ ਵੀ ਦੋ ਤੋਂ ਪੰਜ ਏਕੜ ਕੀਤੀ ਜਾਏ ਤਾਂ ਉਹ ਵੀ ਬਹੁਤ ਬਹੁਤ ਧੰਨਵਾਦ ਹੋਏਗਾ ਤੁਹਾਡਾ।
ਗੁਰਕੀਰਤ, ਤੇ ਮਸਲਾ ਜਿਹੜਾ ਤਿੰਨ ਫੁੱਟ ਵਾਲਾ ਹੱਥਾਂ ਨਾਲ, ਕਹੀਆਂ ਨਾਲ ਤੇ ਉਹ 'ਚ ਜੇਸੀਬੀ ਨਹੀਂ ਚੱਲ ਸਕਦੀ, ਇਹ ਦੱਸ ਦਿਓ ਸਰ।
ਸਰ, ਇਹਨੂੰ ਅਸੀਂ ਕਾਫੀ ਡਿਟੇਲ ਵਿੱਚ ਐਗਜ਼ਾਮਿਨ ਕੀਤਾ ਹੈਗਾ ਸਰ। ਜੇ ਤੁਹਾਡਾ ਹੁਕਮ ਹੋਏ ਤਾਂ ਦੋ ਏਕੜ ਤੋਂ ਪੰਜ ਏਕੜ ਕਰਨ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਸਰ।
ਕਰ ਦਿਓ, ਅੱਜ ਹੀ ਕਰ ਦਿਓ। ਫਾਈਲ ਲੈ ਆਓ।
Right sir.
ਅੱਜ ਹੀ ਸਾਈਨ ਹੋ ਜਾਣ। ਦੋ ਤੋਂ ਪੰਜ ਏਕੜ ਹੋ ਗਏ।
ਕਿਉਂਕਿ ਜਿਹੜੀ ਵਾਟਰ ਬੇਸਡ ਇੰਡਸਟਰੀਜ਼ ਹੈ ਨਾ ਸਰ, ਕੁਝ ਟਾਈਮ ਬਾਅਦ ਜਦ ਪਾਣੀ ਦੀ ਸਕੇਅਰਸਿਟੀ ਹੋ ਜਾਂਦੀ, ਪਾਣੀ ਘੱਟ ਜਾਂਦਾ, ਇਹ ਮੂਵ ਕਰ ਜਾਂਦੀਆਂ ਸਰ ਇੱਥੋਂ। ਜੇ ਅਸੀਂ ਉਹ ਪਾਣੀ ਉਧਰੋਂ ਨਹਿਰ ਤੋਂ ਚੱਕ ਕੇ ਇੰਡਸਟਰੀ ਏਰੀਆ ਦੇ ਲਿਆ ਕੇ ਇਹ ਫੈਕਟਰੀ ਨੂੰ ਦੇ ਦਈਏ ਸਰ, ਇਹ ਫੈਕਟਰੀਆਂ ਵੀ ਇੱਥੇ ਹਮੇਸ਼ਾ ਰਹਿਣਗੀਆਂ, ਸਾਡੇ ਸਟੇਟ ਦਾ, ਸਾਡੀ ਡਿਸਟ੍ਰਿਕਟ ਦਾ ਰੈਵਨਿਊ ਵੀ ਇੱਥੇ ਰਹੇਗਾ, ਇੰਪਲੋਇਮੈਂਟ ਵੀ ਇੱਥੇ ਰਹੇਗੀ ਸਰ।
ਜਿਹੜਾ ਤੁਹਾਡਾ ਸੁਜੈਸ਼ਨ ਹੈ, ਮੈਂ ਹੁਣੀ ਮੈਂ ਸੈਕਟਰੀ ਇਰੀਗੇਸ਼ਨ ਕ੍ਰਿਸ਼ਨ ਕੁਮਾਰ ਜੀ ਨਾਲ ਗੱਲ ਕੀਤੀ ਹੈ। It's possible, it's very much possible. ਇੱਕ ਨਹਿਰ ਚੋਂ ਲਿਫਟਿੰਗ ਕਰਕੇ ਥਰੂ ਦਾ ਇੰਡਸਟਰੀ ਫਿਰ ਦੁਬਾਰਾ ਨਹਿਰ 'ਚ ਜਾ ਸਕਦੀ ਹੈ ਤੇ ਅਸੀਂ ਇਹਦੀ ਪ੍ਰੋਸੈਸ ਸ਼ੁਰੂ ਕਰ ਦਿੰਦੇ ਹਾਂ। ਅਗਲੇ ਦਿਨਾਂ 'ਚ ਮੋਗੇ ਵੀ ਹੋਊਂਗਾ, ਜੀਰੇ ਵੀ ਜਾਊਂਗਾ, ਫਿਰੋਜ਼ਪੁਰ ਜਾਊਂਗਾ, ਬਟਾਲੇ ਜਾਊਂਗਾ, ਤਰਨਤਾਰਨ ਜਾਊਂਗਾ, ਜਗਰਾਉਂ ਜਾਊਂਗਾ, ਰਾਜਪੁਰੇ ਜਾਊਂਗਾ, ਗੋਬਿੰਦਗੜ੍ਹ ਮੰਡੀ ਜਾਊਂਗਾ, ਸਮਰਾਲੇ ਵੀ ਜਾਊਂਗਾ, ਮੋਰਿੰਡੇ ਜਾਊਂਗਾ। ਕੀ ਕਰਨ ਜਾਊਂਗਾ? ਇਹ ਪੁੱਛਣ ਲਈ ਜਾਊਂਗਾ ਤੁਹਾਡੀਆਂ ਸਮੱਸਿਆਵਾਂ ਕੀ ਨੇ ਤੇ ਉਹਨਾਂ ਦੇ ਹੱਲ ਕੀ ਨੇ। ਹੱਲ ਵੀ ਤੁਹਾਡੇ ਕੋਲ ਹੀ ਨੇ। ਜਿਸ ਤਰ੍ਹਾਂ ਅੱਜ ਬੋਲਦੇ ਹੋਏ ਸਮੱਸਿਆਵਾਂ ਵੀ ਦੱਸੀਆਂ, ਨਾਲ ਹੱਲ ਵੀ ਦੱਸਿਆ। That what government means. ਇਹਦਾ ਮਤਲਬ ਹੀ ਗਵਰਨਮੈਂਟ ਹੁੰਦਾ ਹੈ ਕਿ ਉਹ ਆਪਣੇ ਰਾਜ ਦੇ ਵਿੱਚ ਹਰ ਵਰਗ ਨਾਲ ਗੱਲ ਕਰੇ, ਉਹਦੀ ਸਮੱਸਿਆ ਸੁਣੇ ਤੇ ਉਹਦਾ ਹੱਲ ਕਰੇ।